ਵੀ ਜਦੋਂ ਤੁਸੀਂ ਤੁਹਾਨੂੰ ਸਾਡੇ ਜਨਰਲ ਸੈਕਟਰੀ ਪੰਜਾਬ ਨੇ ਪੁੱਛਿਆ ਵੀ ਖਨੌਰੀ ਤੇ ਪੁਲਿਸ ਜਾ ਰਹੀ ਹੈ,
ਕਿਹਦੇ ਕਦੇ ਕਿਤੇ ਨਹੀਂ
ਮੀਟਿੰਗ ਦੇ ਵਿੱਚ ਜਨਰਲ ਸੈਕਟਰੀ ਕਾਕਾ ਸਿੰਘ ਕੋਟਲਾ ਨੇ ਪੁੱਛਿਆ ਤੁਹਾਨੂੰ, ਤੇ ਤੁਸੀਂ ਕਿਹਾ ਯਾਰ ਨਹੀਂ, ਉਹ ਤਾਂ ਕਿਸੇ ਹੋਰ ਪਰਪਸ ਲਈ ਜਾ ਰਹੀ ਹੈ।
ਨਹੀਂ, ਮੈਨੂੰ ਪਤਾ ਨਹੀਂ, ਇਹ ਵੀ ਗੱਲ ਹੈ। ਮੈਂ ਕਿਹਾ ਵੀ ਮੈਨੂੰ ਇਹ ਆਲੇ ਨਾ ਪੁਲਿਸ ਦਾ ਨਸ਼ਾ ਨੁਸ਼ਾ ਨੂੰ ਫੜ।
ਇੱਕ ਇੱਕ ਗੁਰਬਾਜ, ਇੱਕ ਮਿੰਟ।
ਉਹ ਯਾਰ ਗੱਲ ਸੁਣੋ, ਨਹੀਂ ਇਹ ਕਰ ਰਹੇ, ਇਹ ਭਰਾ ਹੀ ਨਹੀਂ ਬਣਦੇ ਕਰਨ ਦੇ।
ਨਹੀਂ
ਜਿਹੜੀ ਗੱਲ ਕਰਦਾ ਮੈਂ ਉਸ ਗੱਲ ਦਾ ਜਵਾਬ, ਮੈਂ ਗਲਤ ਗੱਲ ਕਰਦਾ ਹੀ ਨਹੀਂ।
ਨਹੀਂ, ਠੀਕ ਹੈ ਗੱਲ।
ਮੈਂ ਮੈਂ ਤਾਂ ਅੰਦਰ ਬੈਠ
ਮੈਂ ਵੈਸੇ ਗੱਲ, ਮੈਂ ਦੀ ਇੱਕ ਲੋਟ ਵੈਸੀ ਗੱਲ ਕਰ ਲਾ।
ਉਹ ਨਹੀਂ, ਉਹ ਤਾਂ ਇੱਕ
ਅਸੀਂ ਵੇਖੋ ਜੀ, ਜਿੰਨੀ ਸਾਡੀ ਜ਼ਿੰਮੇਵਾਰੀ ਵੱਧ ਤੋਂ ਵੱਧ ਨਿਭਾਉਣਾ। ਨੌਕਰੀਆਂ ਦਿੱਤੀਆਂ, ਇਹਦਾ ਪੁੱਤ ਵੀ ਲੱਗਿਆ। ਅਸੀਂ ਦਿੱਤੀਆਂ, ਕਿਸੇ ਤੋਂ ਦਵਾਨੀ ਨਹੀਂ ਲਈ, ਸਾਰਾ ਮੈਰਿਟ ਨਾਲ। ਕਿਸਾਨੀ ਵਾਸਤੇ ਵੱਧ ਤੋਂ ਵੱਧ ਕਰਦੇ ਹਾਂ, ਜਿੰਨਾ ਕਰ ਸਕਦੇ ਕਰ ਸਕਦੇ। ਕੱਲੀ ਸਾਰੇ ਵਰਗਾਂ ਨੂੰ ਜਿੰਨਾ ਵੀ ਖੁਸ਼ ਕੀਤਾ। ਅੱਜ ਸਕੂਲਾਂ ਵਾਸਤੇ ਆ, ਜਿੰਨਾ ਕਦੇ ਕੰਧਾਂ ਨਹੀਂ ਕੱਢਦੇ ਸੀ, ਵੱਡੇ ਵੱਡੇ ਹੋ ਕੇ ਤੁਰ ਗਏ, ਨੌ ਨੌ ਵਾਰੀ ਵਾਲੇ ਵੀ ਤੁਰ ਗਏ। ਗੱਲ ਇਹ ਅਸੀਂ ਲੱਗੇ ਹੋਏ ਆ, ਤੁਹਾਡੇ ਵਾਸਤੇ ਲੱਗੇ ਆ, ਗਲਤ ਨਹੀਂ ਕਰਦੇ ਜਿੰਨਾ ਵੀ। ਫਿਰ ਦੋ ਸਾਲ ਹੋ ਗਏ ਵਜ਼ੀਰ ਬਣੇ ਨੂੰ, ਲੋਕ ਕਿਸੇ ਦੀ ਗੱਲ ਕਰਦੇ, ਇੱਕ ਰੁਪਈਏ ਦਾ ਇਲਜ਼ਾਮ ਲਾ ਦੇ ਕੋਈ ਵੀ ਹਾਂ ਇੱਥੇ ਆ। ਅੱਛਾ, ਗੱਲਾਂ ਗੱਲਾਂ ਚੱਲੋ, ਗੱਲਾਂ ਅਜੇ ਵੀ ਕਰ ਦਿੰਦੇ ਆ।
ਸਾਨੂੰ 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 ਸਿਰਫ ਇਹ ਗੱਲ ਹੈ,
ਤੇ ਮੇਰੀ ਗੱਲ ਸੁਣੇ, ਸਾਡੇ ਵਾਲਾ ਭਤੀ ਸਾਡੇ ਵਾਲਾ ਭਤੀਜਾ ਕਹਿੰਦਾ ਵੀ ਮਾਹੂ ਵਾਲੇ ਹੋ ਕੇ ਵਜ਼ੀਰ ਇੱਥੋਂ ਬਹੱਤਰ ਲੱਖ ਰੁਪਈਆ ਲੈ ਗਿਆ ਮੰਡੀ ਚੋਂ, ਭਾਈ ਆਏ ਹੁੰਦੇ ਆ। ਤੇ ਇਹਦਾ ਮੁੰਡਾ ਨਾਲ ਜੇਈ ਆ, ਜਿਹੜੇ ਬਹੱਤਰ ਲੱਖ ਮੇਰੇ ਕੋਲੇ ਗਏ, ਦਸ ਲੱਖ ਇਹਨਾਂ ਦੇ ਘਰੇ ਵੀ ਗਿਆ।
ਦੇਖੋ ਗੱਲ ਗੱਲ ਇਹ ਸਾਡੇ ਸਾਡਾ ਮੰਤਰੀ, ਅਸੀਂ ਵੋਟਾਂ ਪਾਈਆਂ ਯਾਰ, ਪਾਈਆਂ।
ਨਹੀਂ ਪਾਈਆਂ
ਹਾਂ, ਚਲੋ
ਦੇਖੋ, ਲੋਕਾਂ ਨੇ ਪਾਈਆਂ, ਮੈਂ ਕਹਿੰਦਾ।
ਚਲੋ ਮੰਨ ਲੈਂਦੇ ਹਾਂ ਵੀ ਅਸੀਂ ਨਹੀਂ ਪਾਈਆਂ, ਨਹੀਂ ਪਾਈਆਂ ਮੰਨ ਲੈਂਦੇ।
ਮੇਰੀ ਤਾਂ ਗੱਲ ਸੁਣ, ਕਿਸਾਨ ਯੂਨੀਅਨ ਨੇ ਕਿਸਾਨ ਯੂਨੀਅਨ ਨੇ ਕਿਹਾ ਵੀ ਅਸੀਂ ਵੋਟਾਂ ਨਹੀਂ ਪਾਉਂਦੇ।
ਅੱਛਾ, ਇੱਕ ਮਿੰਟ ਬਾਈ। ਨਹੀਂ ਨਹੀਂ, ਅਸੀਂ ਕੋਈ ਯਾਰ ਸਾਡਾ ਆਪਦਾ ਹੀ ਆ, ਕੋਈ ਗੱਲ ਨਹੀਂ।
ਨਹੀਂ, ਉਹ ਕਹਿੰਦੇ ਅਸੀਂ ਵੋਟਾਂ ਨਹੀਂ ਪਾਉਂਦੇ।
ਉਹ ਇੱਕ ਬੰਦਾ ਗੱਲ ਕਰ ਲਓ ਫਿਰ,
ਅੱਛਾ
ਮੈਨੂੰ ਆਪ ਕਿਹਾ ਉਹਨਾਂ ਨੇ ਵੀ ਅਸੀਂ ਵੋਟਾਂ ਨਹੀਂ।
ਇੱਕ ਬੰਦਾ ਗੱਲ,
ਚਲੋ ਚਲੋ, ਇੱਕ ਮਿੰਟ।
ਉਹ ਇੱਕ ਬੰਦਾ ਗੱਲ ਕਰ ਲਓ ਜੀ, ਇੱਕ ਤਾਂ ਗੱਲ ਕਰ ਲਓ।
ਅੱਛਾ, ਇੱਕ ਇੱਕ ਬੇਨਤੀ ਹੋਰ ਦਾ, ਤੁਹਾਡਾ ਮਹਿਕਮਾ ਜੀ ਖੇਤੀਬਾੜੀ, ਉਹਦੇ ਵਿੱਚ ਤੁਸੀਂ ਹਾਈਬ੍ਰਿਡ ਜਿਹੜਾ ਸੀਡ ਹੈ ਉਹਨੂੰ ਬੰਦ ਕਰਤਾ।
ਜੀ ਜੀ ਜੀ,
ਆਹ ਜਿਹੜੇ ਪਿੰਡ 'ਚ ਤੁਸੀਂ ਅੱਜ ਪ੍ਰੋਗਰਾਮ ਕਰਨ ਆਏ ਹੋ, ਇੱਥੇ ਦੋ ਤਿਹਾਈ ਜਿਹੜਾ ਪਿੰਡ ਦਾ ਪਾਣੀ ਜਿਹੜਾ ਮਾੜਾ ਹੈ ਤੇ ਹਾਈਬ੍ਰਿਡ ਝੋਨਾ ਹੀ ਹੁੰਦਾ ਹੈ।
ਅਸਲ ਵਿੱਚ ਗੱਲ ਨਾ, ਹਾਈਬ੍ਰਿਡ ਝੋਨਾ ਡੁਪਲੀਕੇਟ ਆ ਜਾਂਦਾ, ਉਹ ਬਾਅਦ ਚ ਵਿਕਦਾ ਨਹੀਂ, ਆਪਣੇ ਜ਼ਿਮੀਂਦਾਰਾਂ ਨੂੰ ਵੇਚਣ ਵੇਲੇ ਔਖਾ ਹੋ ਜਾਂਦਾ, ਜਿਹੜੀ ਗੱਲ ਅਸਲ ਵਿੱਚ।
ਦੀ ਗੱਲ ਇਹ ਹੈ ਵੀ ਜਦੋਂ ਉਹ ਵਿਕਣਾ ਨਹੀਂ, ਤੁਸੀਂ ਉਹਨੂੰ ਮਾਨਤਾ ਨਹੀਂ ਦਿੱਤੀ ਫਿਰ ਤੇ
ਮੰਨਦਾ ਅਸੀਂ ਨਹੀਂ ਨਾ ਯਾਰ, ਮੈਂ F C I centre government ਦੇਣੀ ਹੈ, ਜਿਹੜਾ ਝੋਨਾ ਉਹਨਾਂ ਨੇ ਚੱਕਣਾ ਨਾ। ਆਪਾਂ ਫਿਰ ਬਿੱਲਿਆ ਆਪਣੇ ਪੰਜਾਬ 'ਚ ਝੋਨੇ ਦੀ ਲੋੜ ਹੀ ਨਹੀਂ, ਆਪਾਂ ਤਾਂ ਪੈਦਾ ਹੀ ਕਰਕੇ ਦੇ ਰਹੇ ਆ ਨਾ, ਲੈ ਕੇ ਤਾਂ ਉਹੀ ਜਾਂਦੇ ਆ।
ਨਹੀਂ, ਜੇ ਇਹ ਫਿਰ ਰੋਕ ਕਿਹਨੇ ਲਾਈ ਹੈ, ਇਹਦਾ ਸਪਸ਼ਟ ਕਰ ਦਿਓ ਵੀ ਉਹਨੇ ਸੈਂਟਰ ਨੇ ਰੋਕ ਲਾਈ ਹੈ?
ਸੈਂਟਰ ਵਾਲੇ ਵੀ ਅਸੀਂ ਲੈਂਦੇ
ਨਹੀਂ ਤੇ ਫਿਰ ਰੋਕ ਤਾਂ ਤੁਸੀਂ ਪੰਜਾਬ ਸਰਕਾਰ ਨੇ ਲਾਈ, ਫਿਰ ਉਹਦਾ ਬਦਲ ਤਾਂ ਕੋਈ ਦੇਣਾ ਸੀ ਜਿਹੜਾ ਪਾਣੀ ਮਾੜਾ।
ਨਹੀਂ। ਵੇਖੋ ਜੀ, ਅਸੀਂ ਕਹਿੰਦੇ ਫਿਰ ਮੰਡੀ ਫਿਰ ਫਿਰ ਹੁਣ ਆਪਾਂ ਹੁਣ ਇੰਨੀ ਗੱਲ ਤੇ ਹੀ ਆ ਰੌਲਾ, ਫਿਰ ਮੰਡੀਆਂ 'ਚ ਫੇਰ ਰੌਲਾ ਪੈਣਾ ਜ਼ਿਮੀਂਦਾਰ ਭਰਾਵਾਂ ਦਾ, ਉਹ ਕਾਟੇ ਬਾਟੇ ਛਾਟੇ ਜਿਹੜੇ ਸਾਰੇ ਆਪਾਂ ਜਾਣਦੇ।
ਨਹੀਂ ਤੇ ਫਿਰ ਜਿਹੜੇ ਜਿਨ੍ਹਾਂ ਕੋਲੇ ਪਾਣੀ ਮਾੜਾ, ਜਿਨ੍ਹਾਂ ਦੇ ਸੇਮ ਹੈ, ਇੱਕ ਮਿੰਟ ਗੱਲ ਸੁਣਿਓ ਪਲੀਜ਼, ਤੇ ਤੁਹਾਡੇ ਕੋਲੇ ਮਹਿਕਮਾ ਤੇ ਤੁਸੀਂ ਲੰਬੀ ਤਾਂ ਇੱਕ ਮੰਡੀ ਬਣਾ ਦਿਓ ਜੀ, ਪੱਕੀ ਮੰਡੀ ਬਣਾ ਦਿਓ।
ਉਹਦੇ 'ਚ ਉਹ ਵੇਖੋ, ਉਹ ਦੇਖੋ ਮੇਰੀ ਬਣਾ ਦੇ ਬਣਾ ਦੇ, ਪੱਕਾ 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 ਬਣਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਹੈ ਜੀ, ਮੈਂ ਜ਼ਿਲ੍ਹਾ ਆਗੂ ਹਾਂ, ਹਰਭਗਵਾਨ ਸਿੰਘ ਲੰਬੀ ਮੇਰਾ ਨਾਮ ਹੈ ਜੀ। ਜੋ ਅੱਜ ਮੰਤਰੀ ਜੀ ਨੂੰ ਅਸੀਂ ਸਵਾਲ ਪੁੱਛੇ ਹੈ ਵੀ ਜਿਹੜਾ ਹਾਈਬ੍ਰਿਡ ਬੀ ਹੈ ਇਹਨੂੰ ਇਹ ਇਹਦੀ ਇਹਦੀ ਕਿਉਂ ਨਹੀਂ ਮਾਨਤਾ ਦਿੱਤੀ ਜਾਂਦੀ, ਇਹਨੂੰ ਬੰਦ ਕਿਉਂ ਕੀਤਾ ਹੈ? ਕੋਈ ਤਸੱਲੀ ਬਖਸ਼ ਜਵਾਬ ਨਹੀਂ ਸੀ ਮੰਤਰੀ ਜੀ ਦਾ। ਕਹਿੰਦੇ ਜੀ ਸੈਂਟਰ ਨੇ ਬੰਦ ਕੀਤਾ। ਸੈਂਟਰ ਨੇ, ਪੰਜਾਬ ਸਰਕਾਰ ਫਿਰ ਕੀ ਕਰਦੀ ਹੈ ਜੇ ਸੈਂਟਰ ਹੀ ਇੱਥੇ ਸਾਰਾ ਕੁਝ ਕਰਦੀ ਹੈ? ਤਾਂ ਇਹ ਤਸੱਲੀ ਬਖਸ਼ ਕੋਈ ਜਵਾਬ ਨਹੀਂ ਸੀ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਜਿਹੜਾ ਤੁਸੀਂ ਸਾਡੇ ਜਨਰਲ ਸੈਕਟਰੀ ਕਾਕਾ ਸਿੰਘ ਕੋਟਲਾ ਨੇ ਪੁੱਛਿਆ ਤੁਹਾਨੂੰ ਵੀ ਖਨੌਰੀ ਤੁਸੀਂ ਜਿਹੜਾ ਹਮਲਾ ਕਰਨ ਜਾ ਰਹੇ ਹੋ, ਹਮਲਾ ਕਰਨ ਜਾ ਰਹੇ ਹੋ, ਤਾਂ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ ਸੀ। ਦੇਖੋ, ਗੱਲ ਇਹ ਹੈ ਵੀ ਹਾਲਾਂਕਿ ਪੰਜਾਬ ਸਰਕਾਰ ਦਾ ਕੈਬਨਿਟ ਮੰਤਰੀ ਹੋਵੇ ਤੇ ਉਹਨੂੰ ਪਤਾ ਨਾ ਹੋਵੇ, ਇਹ ਗੱਲ ਠੀਕ ਨਹੀਂ ਹੁੰਦੀ ਕਦੇ ਵੀ। ਅਸੀਂ ਉਹਨਾਂ ਨੂੰ ਪੁੱਛਿਆ ਵੀ ਨੌ ਵਾਰੀ 'ਚ ਲੰਬੀ ਪਿੰਡ ਜਿਹੜੀ ਪੱਕੀ ਮੰਡੀ ਨਹੀਂ ਬਣੀ ਤੇ ਤੁਸੀਂ ਤਿੰਨ ਸਾਲ ਹੋ ਗਏ ਮੰਤਰੀ ਬਣੇ ਨੂੰ, ਇਹਦਾ ਸਿਰਫ ਇਹ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਵੀ ਬਣਾ ਦਿਆਂਗੇ ਜੀ।
ਬੇਸ਼ੱਕ ਜੇ ਮੰਡੀ ਦੀ ਗੱਲ ਕੀਤੀ ਆ, ਉਹ ਤਾਂ ਕਹਿ ਰਹੇ ਕਿ ਪਿੰਡ ਦੀ ਪੰਚਾਇਤ ਜਾਂ ਪਿੰਡ ਕੋਈ ਸਾਂਝੀ ਜ਼ਮੀਨ ਹੀ ਨਹੀਂ ਦਿੰਦਾ ਗਾ, ਇਸੇ ਕਰਕੇ ਲਟਕੀ ਆ ਰਹੀ ਹੈ।
ਯਾਰ ਦੇਖੋ, ਜੇ ਸਰਕਾਰ ਜ਼ਮੀਨ ਦੇ ਪੈਸੇ ਦੇ ਕੇ ਜੇ ਕਿਸਾਨਾਂ ਨੂੰ ਸਹੂਲਤ ਦੇਣੀ ਹੈ ਤਾਂ ਸਰਕਾਰ ਪੈਸੇ ਦੇ ਕੇ ਜ਼ਮੀਨ ਲੈ ਲੇ। ਹੋਰਾਂ ਥਾਵਾਂ ਤੇ ਜ਼ਮੀਨ ਅਕਵਾਇਰ ਕਰ ਰਹੀ ਹੈ ਸਰਕਾਰ, ਪੈਸੇ ਦੇ ਕੇ, ਮੁੱਲ ਦੇ ਕੇ ਜ਼ਮੀਨ ਦਾ ਜ਼ਮੀਨ ਲਵੇ, ਕੌਣ ਨਹੀਂ ਦਿੰਦਾ? ਇਹੋ ਗੱਲਾਂ ਜਦੋਂ ਮੰਤਰੀ ਜੀ ਇਹਦੇ 'ਚ ਸੱਤਾ 'ਚ ਹੈ ਨਹੀਂ ਸੀ, ਉਦੋਂ ਇਹ ਗੱਲਾਂ ਖੁਦ ਸਟੇਜ ਤੇ ਕਰਦੇ ਰਹੇ ਨੇ ਇਹ।
ਨਹੀਂ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਵੀ ਜ਼ਮੀਨ ਦੀ ਗੱਲ ਹੈਗੀ ਆ, ਤੁਹਾਡਾ ਪਿੰਡ ਵੀ ਲੰਬੀ ਹੈਗਾ, ਤੁਹਾਨੂੰ ਵੀ ਇੱਕ ਮੁਸ਼ਕਲ ਆਉਂਦੀ ਹੋਣੀ ਹੈ। ਕੀ ਤੁਸੀਂ ਜ਼ਮੀਨ ਦੇਣ ਲਈ ਤਿਆਰ ਹੋ ਜੇ ਕੋਈ ਸਰਕਾਰ ਖਰੀਦਦੀ ਹੈ?
ਬਿਲਕੁਲ ਜੀ ਬਿਲਕੁਲ, ਜਿੰਨੀ ਸਾਡੇ ਜਿਹੜੀ ਜ਼ਮੀਨ ਸਾਡੇ ਕੋਲੇ ਪੰਚਾਇਤੀ ਪਈ ਹੈ, ਲੋਕਾਂ ਦੇ ਨਾਮ ਹੋਈ ਹੈ, ਉਹ ਸਾਰੇ ਲੋਕ ਜ਼ਮੀਨ ਦੇਣ ਨੂੰ ਤਿਆਰ ਹੈ, ਜੇ ਅਗਰ ਇਹ ਉਹਨਾਂ ਨੂੰ ਉਹਨਾਂ ਮੁੱਲ ਭਰ ਕੇ ਉਹਨਾਂ ਤੋਂ ਲੈਂਦੇ ਆ ਤਾਂ। ਐਵੇਂ ਤਾਂ ਕੋਈ ਬਾਈ ਜੀ ਮਰਲਾ ਜ਼ਮੀਨ ਨਹੀਂ ਦਿੰਦਾ ਅੱਜ ਕੱਲ੍ਹ, ਕੌਣ ਦਿੰਦਾ ਬਿਨ ਬਗੈਰ ਪੈਸਿਆਂ ਤੋਂ? ਸੋ ਮੇਰੇ ਵੀਰੋ, ਇਹ ਸਾਡੇ ਕੋਲ ਸਾਰੀ ਰੌਲਾ ਇਸ ਗੱਲ ਦਾ ਹੈ ਵੀ ਇਹ ਮਾੜਾ ਪਾਣੀ ਵੀ, ਮਾੜੇ ਪਾਣੀ ਵਾਲਾ ਝੋਨਾ ਵੀ ਨਹੀਂ ਲਾਉਣ ਦਿੰਦੇ, ਹਾਈਬ੍ਰਿਡ ਬੰਦ ਕਰਤਾ ਤੇ ਪੂਸਾ ਚੁਤਾਲੀ ਵੀ ਬੰਦ ਕਰਤਾ, ਤੇ ਕਿਸਾਨ ਜਾਣ ਤਾਂ ਜਾਣ ਕਿੱਥੇ, ਕਿਹੜੇ ਪਾਸੇ ਜਾਣ? ਚੰਗੇ ਪਾਣੀ ਵਾਲਾ ਵੀ ਨਹੀਂ ਲਾਉਣਾ ਤੇ ਮਾੜੇ ਪਾਣੀ ਵਾਲਾ ਵੀ ਨਹੀਂ ਲਾਉਣਾ, ਤਾਂ ਫਿਰ ਦੱਸੋ ਹੁਣ ਇਹ ਪੰਜਾਬ ਸਰਕਾਰ ਕਿਸਾਨਾਂ ਦਾ ਗਲ ਘੁੱਟ ਰਹੀ ਹੈ ਕਿ ਨਹੀਂ ਘੁੱਟ ਰਹੀ?
ਅੱਜ ਕਿੰਨੇ ਲੱਖ
ਅੱਜ ਤਕਰੀਬਨ ਵਿੱਚੇ ਗੱਲ ਫਿਰ ਮਗਰ ਤਕਰੀਬਨ ਛੇ ਸੱਤ ਸਕੂਲਾਂ 'ਚ ਇਹ ਸੀ, ਕਿਤੇ ਸਾਇੰਸ ਲਾਈਬ ਸੀ, ਕਿਤੇ ਕੰਧ ਦੀ ਗੱਲ ਸੀ ਜਿਹੜੀ ਚਾਰ ਦੀਵਾਰੀ ਵਾਲੀ ਤੇ ਕਮਰਿਆਂ ਦੀ। ਤਕਰੀਬਨ ਸਵਾ ਕਰੋੜ ਰੁਪਈਏ ਦਾ ਕੰਮ ਸੀ ਅੱਜ ਦੇ ਦਿਨਾਂ ਦਾ ਜਿਹੜਾ ਸੰਪੂਰਨ ਹੋਇਆ। ਉਹਨਾਂ ਪਿੰਡ ਵਿੱਚ ਜਾਣ ਦਾ ਮੌਕਾ ਮਿਲਿਆ, ਲੋਕਾਂ ਨੂੰ ਅਰਪਣ ਕਰਨ ਦਾ ਮਿਲਿਆ। ਵੀਹ ਕਰੋੜ ਤੋਂ ਵੱਧ ਜਿਹੜਾ ਆਪਣੇ ਲੰਬੀ ਹਲਕੇ ਵਿੱਚ ਸਰਕਾਰ ਵੱਲੋਂ ਇਹ ਸਕੂਲਾਂ ਦੀ ਜੋ ਵੀ ਕਮੀ ਉਹਨੂੰ ਪੂਰੇ ਕਰਨ ਵਿੱਚ ਲਾਇਆ।
ਕਿਸਾਨ ਜਥੇਬੰਦੀਆਂ ਨੇ ਜਿਹੜੇ ਝੋਨੇ ਦੇ ਜਿਹੜੀ ਰੋਕ ਲਾਈ ਗਈ ਹੈਗੀ ਆ ਦੇ ਉੱਤੇ, ਉਸ ਨੂੰ ਸਵਾਲ ਜਵਾਬ ਕੀਤੇ ਹੈਗੇ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਮਿਲ ਕੇ ਗਏ, ਸ਼ਾਇਦ ਤੁਸੀਂ ਵੀ ਉੱਥੇ ਸੀਗੇ ਜਾਂ ਨਹੀਂ, ਤਾਂ ਮੈਂ ਉਹਨਾਂ ਦੇ ਜਵਾਬ ਦੇ ਦਿੱਤੇ ਜਿਹੜੇ ਮੈਨੂੰ ਸੀ।
ਉਹਨਾਂ ਦਾ ਕਹਿਣਾ ਵੀ ਜਿਹੜੀ ਇਹ ਝੋਨੇ ਦੀ ਜਿਹੜੇ ਰੋਕ ਲਾਉਣ ਤੇ ਜਿਹੜੇ ਹਾਈਬ੍ਰਿਡ ਲਾਉਣਾ ਜਿਹੜਾ ਹੈਗਾ, ਕੀ ਕਿਹਦੀ ਖੇਤਰ ਦੇ ਵਿੱਚ ਆਉਂਦਾ ਹੈਗਾ?
ਉਹ ਕਹਿ ਰਹੇ ਕਿ ਪੰਜਾਬ ਸਰਕਾਰ
ਅ, ਨਹੀਂ, ਉਹਦੇ ਚ ਵੀ ਕਿਉਂਕਿ ਜਿਹੜੀ ਐਫ ਸੀ ਆਈ ਨੇ ਝੋਨਾ ਖਰੀਦਣਾ, ਉਹਨੂੰ ਨਹੀਂ ਖਰੀਦੀ, ਉਹਦਾ ਕੋਟਾ ਜ਼ਿਆਦਾ ਹੁੰਦਾ, ਉਹਦਾ ਬਾਹਠ ਕਿਲੋ ਨਿਕਲਦਾ, ਸਤਾਹਠ ਕਿਲੋ ਐਫ ਸੀ ਆਈ ਲੈਂਦੀ ਹੈ ਜਿਹੜਾ ਲੈਵੀ ਕੋਟਾ ਹੈਗਾ। ਇਸ ਲਈ ਉਹ ਕਹਿੰਦੇ ਵੀ ਇਸ ਤੋਂ ਸਾਨੂੰ ਬਹੁਤ ਔਖਾ ਹੋ ਜਾਂਦਾ, ਫਿਰ ਉਹਦੇ 'ਚ ਰੌਲੇ ਪੈਂਦੇ ਆ ਜਦੋਂ ਕੋਈ ਕਾਟ ਲੱਗਦੀ ਹੈ ਕੋਈ।
ਕਿਸ ਤਰ੍ਹਾਂ ਦਾ ਕ- ਕਿਸਾਨਾਂ ਦਾ ਭੁਲੇਖਾ ਦੂਰ ਕਰੋਗੇ ਜਿਹੜਾ ਕਿਸਾਨ ਭੁਲੇਖੇ ਦੇ ਵਿੱਚ?
ਕਿਸਾਨਾਂ ਨੂੰ ਸਮਝਾਇਆ ਵੀ ਬਈ ਜਿਹੜੀ ਚੀਜ਼ ਗਾਂਹ ਵਿਕਣ ਚ ਔਖੀ ਹੈ, ਉਹਨੂੰ ਆਪਾਂ ਲਾਉਣ ਦਾ ਮੈਨੂੰ ਤਾਂ ਦੱਸ ਦਿਓ ਫਾਇਦਾ।